ਸਸਰੀ ਗੱਲ ਜੀ ਤੁਸੀਂ ਦੇਖ ਰਹੇ ਹੋ ਸ਼ਰੇ ਪੰਜਾਬ ਨਿਊ ਚੈਨਲ ਨਵੀਆਂ ਤਾਜ਼ਾ ਡੇਢ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ ਗੱਲ ਕਰਦੇ ਆ ਕਿ ਆਮ ਆਦੀ ਪਾਰਟੀ ਦਾ ਗੜ ਮੰਨਿਆ ਜਾਣ ਵਾਲਾ ਦਿੱਲੀ ਜੀ ਹਾਂ ਤੁਹਾਨੂੰ ਦੱਸਿਏ ਕਿ ਇੱਕ ਵੱਡਾ ਜੜਾ ਉਲਟ ਫੇਰ ਦੇਖਣ ਨੂੰ ਮਿਲਿਆ ਕਿ ਦਿੱਲੀ ਦੇ ਵਿੱਚ ਬੀਜੇਪੀ ਵੱਲੋਂ ਜੜੀ ਆ ਉਹ ਵੱਡੀ ਜਿਹੜੀ ਜਿੱਤ ਪ੍ਰਾਪਤ ਕੀਤੀ ਗਈ ਹੈ ਤਾਂ ਹੁਣ ਉਥੋਂ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਵੀ ਬੀਜੇਪੀ ਦੇ ਬਣਨ ਜਾ ਰਹੇ ਹਨ ਔਰ ਨਾਲ ਦੀ ਨਾਲ ਤਾਂ ਦੱਸਿਆ ਕਿ ਐਡੀ ਵੱਡੇ ਉਲਟ ਫੇਰ ਤੋਂ ਬਾਅਦ ਸਾਰੇ ਦੇਸ਼ ਦੇ ਵਿੱਚ ਬੀਜੇਪੀ ਵਰਕਰਾਂ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਉਹ ਦੇਖਣ ਨੂੰ ਮਿਲ ਰਹੀ ਹੈ ਤਾਂ ਉੱਥੇ ਹੀ ਕਈ ਜਿਹੜੀਆਂ ਬਿਆਨਬਾਜ਼ੀਆਂ ਵੀ ਸਾਹਮਣੇ ਆ ਰਹੀਆਂ ਸੀ ਐਸਾ ਹੀ ਜਿਹੜੀ ਬਿਆਨਬਾਜ਼ੀ ਆ ਉਹ ਕੈਬਨਟ ਮੰਤਰੀ ਰਮਨੀਸ਼ ਸਿੰਘ ਬਿੱਟੂ ਦੇ ਵੱਲੋਂ ਜਿਹੜੀ ਆ ਉਹ ਬਿਆਨ ਜਾਰੀ ਕੀਤਾ ਗਿਆ ਕਿ ਉਹਨਾਂ ਨੇ ਇਹ ਕਿਹਾ ਕਿ ਹੁਣ ਜਿਹੜੀ ਆ ਉਹ ਆਪਾਂ ਦਿੱਲੀ ਜਿਹੜੀ ਫਤਿਹ ਕਰ ਲਈ ਤਾਂ ਹੁਣ ਅਗਲੀ ਵਾਰੀ ਜਿਹੜੀ ਆ ਉਹ ਪੰਜਾਬ ਦੀ ਹੈ ਤਾਂ ਪੰਜਾਬ ਦੇ ਵਿੱਚ ਬਿੱਟੂ ਨੇ ਕਿਹਾ ਕਿ ਅਗਰ ਪੰਜਾਬ ਦੇ ਵਿੱਚ ਭਾਜਪਾ ਆਏਗੀ ਤਾਂ ਨੌਜਵਾਨਾਂ ਨੂੰ ਵਿਦੇਸ਼ ਤੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਪਵੇਗੀ ਕਿਉਂਕਿ ਰੋਜ਼ਗਾਰ ਹੀ ਇੱਨਾ ਕਰ ਦਿੱਤਾ ਜਾਵੇਗਾ ਕਿ ਜਿਹੜੇ ਨੌਜਵਾਨ ਨੇ ਉਹ ਵਿਦੇਸ਼ਾਂ ਦੇ ਵਿੱਚ ਨਹੀਂ ਜਾਣਗੇ ਤਾਂ ਵੱਡਾ ਜਿਹੜਾ ਬਿਆਨ ਹੈ ਉਹਨਾਂ ਨੇ ਜਾਰ ਰਿਲੀਜ਼ ਕੀਤਾ ਹੈ ਔਰ ਨਾਲ ਦੀ ਨਾਲ ਇਹ ਕਿਹਾ ਤਾਂ ਦਿੱਲੀ ਦੇ ਫਤਿਹ ਕਰ ਲਈ ਤਾਂ ਹੁਣ ਭਗਵੰਤ ਸਿੰਘ ਮਾਹ ਨੂੰ ਵੀ ਕਿਹਾ ਕਿ ਤੁਸੀਂ ਵੀ ਆਪਣਾ ਬੋਰੀਆ ਬਿਸਤਰਾ ਜਿਹੜਾ ਹੁਣ ਬਾਲੋ ਤਾਂ ਹੁਣ ਜਿਹੜੀ ਅਗਲੀ ਵਾਰੀ ਆ ਉਹ ਤੁਹਾਡੀ ਆ ਪਰ ਬਰ ਬਰ ਕੇ ਬਾਹਰ سے ਆ ਰਹੇ ਹਨ ਉਹ ਬੱਚੇ ਬਾਹਰ ਜਾਣਗੇ ਕਿਉਂ ਜਦ ਬੀਜੇਪੀ ਬਣੇਗੀ यहां से पंजाब का कोई बच्चा भी किसी को पचास लाख घर बेच के जायदाद जमीन बेच के बाहर नहीं जाना पड़ेगा यहीं उसे काम मिलेगा ये नरेंद्र मोदी जी की सोच है ये हमारी सोच है और बहुत मुझे खुशी हुई मेरे जैसे एक पंजाबी को एक सिख को उन्होंने अपनी कैबिनेट में लिया तो आज दिल्ली वालों ने भी मैं तौर पे अपनी तरफ से पंजाबियों और सिखों का जिनमें मैंने हाथ जोड़ के बेनती की थी भी अगर वो हमारा करते हैं हम भी उनके साथ खड़े होकर दिखाएं वो क्लियर आज दिखाई दे रहा है तो ऐसे ही झंडा बीजेपी का पंजाब में लोग लाएंगे सरकार लाएंगे तो कोई उसके बाद कोई पंजाब को नशे के सूबा नहीं कहेगा कोई पंजाब को कर्जे वाला सूबा नहीं कहेगा कोई पंजाब को इलीगल बाहर जाने वाला जरूरत नहीं पड़ेगी ये मैं आपको विश्वास दिलाता हूं उसकी शुरुआत आज दिल्ली से हो चुकी है और भगवंत मान साहब अपनी तैयारी कर लो आज आपने देखा ही है ना कैसे जहाज भर भर के बाहर से आ रहे हैं वो बच्चे बाहर जाए क्यों जब बीजेपी बनेगी यहां से पंजाब का कोई बच्चा भी किसी को पचास लाख घर बेच के जायदाद जमीन बेच के बाहर नहीं जाना पड़ेगा यही उसे काम मिलेगा ये नरेंद्र मोदी जी की सोच है ये हमारी सोच है और बहुत मुझे खुशी हुई मेरे जैसे एक पंजाबी को एक सिख को उन्होंने अपनी कैबिनेट में लिया तो आज दिल्ली वालों ने भी मैं खास तौर पे अपनी तरफ से पंजाबियों और सिखों का जिनमें मैंने हाथ जोड़ के बेनती की थी भी अगर वो हमारा करते हैं हम भी उनके साथ खड़े होकर दिखाएं वो क्लियर आज दिखाई दे रहा है तो ऐसे ही झंडा बीजेपी का पंजाब में लोग लाएंगे सरकार लाएंगे तो कोई उसके बाद ਕੋਈ ਪੰਜਾਬ ਕੋ ਨਸ਼ੇ ਕੇ ਸੂਬਾ ਨਹੀਂ ਕਹੇਗਾ ਕੋਈ ਪੰਜਾਬ ਕੋ ਕਰਜ਼ੇ ਵਾਲਾ ਸੂਬਾ ਨਹੀਂ ਕਹੇਗਾ ਕੋਈ ਪੰਜਾਬ ਕੋ ਇਲੀਗਲ ਬਾਹਰ ਜਾਣੇ ਵਾਲਾ ਜ਼ਰੂਰਤ ਨਹੀਂ ਪੜੇਗੀ ਇਹ ਮੈਂ ਆਪ ਕੋ ਵਿਸ਼ਵਾਸ ਦਵਾਤਾ ਹੂੰ ਉਸਕੀ ਸ਼ੁਰੂਆਤ ਅੱਜ ਦਿੱਲੀ ਸੇ ਹੋ ਚੁੱਕੀ ਹੈ ਔਰ ਭਗਵੰਤ ਮਾਨ ਸਾਹਿਬ ਆਪਣੀ ਤਿਆਰੀ ਕਰ ਲੋ ਨਵੀਆਂ ਤੇ ਤਾਜ਼ਾ ਅਪਡੇਟ ਰਸੇ ਦੇਖਦੇ ਰਹੋ ਸਾਡਾ ਚੈਨਲ ਸ਼ੇਰ ਪੰਜਾਬ ਨਿਊ ਚੈਨਲ ਉਹ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਔਰ ਲਾਈਕ ਤੱਕ ਕਰ ਹੀ ਦੇਣਾ ਔਰ ਨਾਲ ਦੇ ਨਾਲ ਬੈਲ ਆਈਕਨ ਨੂੰ ਦਬਾਣਾ ਨਾ ਪੁੱਲਣਾ ਤਾਂ ਜੋ ਕਿ ਸਮੇਂ-ਸਮੇਂ ਸੇ ਸਾਡੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ ਸ਼ਰ ਪੰਜਾਬ ਨਿਊ ਚੈਨਲ